ਸਵਰਨ ਸਲਾਰੀਆ, ਜਿਹੜੇ ਕਿ ਨਾਮ ਦੇ ਮੁਹਤਾਜ ਨਹੀਂ, ਭਾਜਪਾ ਦੇ ਵਿੱਚ ਕਈ ਸਾਲ ਸੇਵਾਵਾਂ ਦੇ ਚੁੱਕੇ ਨੇ, ਇੱਕਦਮ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਹੈਗੇ ਨੇ। ਸਰ, ਕੀ ਕਹਿਣਾ ਹੈਗਾ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਇੱਕਦਮ ਪਹੁੰਚ ਗਏ ਹੈਗੇ ਹੋ?
ਵੀਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਜਪਾ 'ਚ ਜਦੋਂ ਤੱਕ ਕੰਮ ਦਾ ਸਪੇਸ ਸੀਗਾ, ਅਸੀਂ ਰੱਜ ਕੇ ਕੰਮ ਕੀਤਾ ਹੈ। ਲੇਕਿਨ ਹੁਣ 4-5 ਸਾਲ ਤੋਂ ਕੋਈ ਸਪੇਸ ਹੈ ਨਹੀਂ, ਸਟੇਟ 'ਚ ਵੀ ਕੋਈ ਸੁਣਦਾ ਨਹੀਂ, ਸੈਂਟਰ 'ਚ ਵੀ ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਹੈਗੀ। ਉਹ ਲੋਕਾਂ ਦਾ ਕੰਮ ਹੀ ਨਹੀਂ ਹੋ ਰਿਹਾ ਸੀਗਾ। ਤੇ ਮੈਂ ਇਹ ਸੋਚਿਆ ਕਿ ਜਦੋਂ ਲੋਕਾਂ ਦਾ ਅਸੀਂ ਕੰਮ ਹੀ ਨਹੀਂ ਕਰ ਸਕਦੇ ਤੇ ਫਿਰ ਪਾਰਟੀ ਨੂੰ ਕੰਟੀਨਿਊ ਕਰਨ ਦਾ ਫਾਇਦਾ ਨਹੀਂ। ਇਸ ਵਾਸਤੇ ਆਮ ਆਦਮੀ ਪਾਰਟੀ ਨਾਲ ਸੰਪਰਕ ਹੋਇਆ, ਉਹਨਾਂ ਦੀ ਲੀਡਰਸ਼ਿਪ ਨਾਲ ਮਿਲੇ, ਉਹਨਾਂ ਦੇ ਸਿਸਟਮ ਸਮਝੇ। 2 ਸਾਲ ਤੋਂ ਸਰਕਾਰ ਚੱਲ ਰਹੀ ਹੈ ਪੰਜਾਬ 'ਚ, ਐਕਸੀਲੈਂਟ। ਜਿਹੜਾ ਕੰਮ ਪਿਛਲੇ 75 ਸਾਲ 'ਚ ਹੋਇਆ, ਆਮ ਆਦਮੀ ਪਾਰਟੀ ਨੇ ਹਿੰਦੁਸਤਾਨ 'ਚ, ਪੰਜਾਬ 'ਚ ਕਰਕੇ ਦੇ ਦਿੱਤਾ ਪਿਛਲੇ 2 ਸਾਲ। ਬਿਜਲੀ ਦਾ ਮੁੱਦਾ ਹੋਏ, ਫ੍ਰੀ, ਕਿਸਾਨਾਂ ਦੀ ਬਿਜਲੀ 24 ਘੰਟੇ, ਐਜੂਕੇਸ਼ਨ ਟੌਪ ਤੇ, ਤੇ ਲੇਡੀਜ਼ ਵਾਸਤੇ ਇੱਕ ਚੀਜ਼ਾਂ ਨਹੀਂ, ਉਹਨਾਂ ਦੀ ਟਰਾਂਸਪੋਰਟੇਸ਼ਨ ਵੀ ਫ੍ਰੀ। ਔਰ ਸਭ ਤੋਂ ਵੱਡੀ ਜਿਹੜੀ ਸੁਰੱਖਿਆ ਦੀ ਗੱਲ ਸੀਗੀ, ਰੋਡ ਤੇ ਐਕਸੀਡੈਂਟ ਹੋ ਜਾਂਦਾ ਸੀਗਾ, ਲੋਕੀ ਪਏ ਰਹਿੰਦੇ ਸੀ, ਕੋਈ ਕੁਛ ਸੋਚਦਾ ਨਹੀਂ ਸੀ। ਅੱਜ ਤੇ ਗੱਡੀਆਂ ਮੋਬਾਈਲ ਚੱਲ ਰਹੀਆਂ ਨੇ, ਪੈਟਰੋਲਿੰਗ ਹੋ ਰਹੀ ਹੈ, ਭਗਵਾਨ ਨਾ ਕਰੇ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੈ, ਫਟਾਫਟ ਚੱਕ ਕੇ ਅਗਲੇ ਲੈ ਜਾਂਦੇ ਨੇ। ਜਾਂ ਪ੍ਰਾਈਵੇਟ ਹਸਪਤਾਲ ਹੋਏ, ਕੋਈ ਵੀ ਹਸਪਤਾਲ ਹੋਏ, 100% ਇਲਾਜ ਫ੍ਰੀ ਹੁੰਦਾ ਹੈ, ਗਵਰਨਮੈਂਟ ਪੈਸੇ ਦਿੰਦੀ ਹੈ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਦੇਖ ਕੇ ਔਰ ਸਪੈਸ਼ਲੀ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਸਿਧਾਂਤ ਸੀਗਾ ਕਿ ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ, ਇਹ ਸਭ ਤੋਂ ਚੰਗਾ ਲੱਗਿਆ ਮੈਨੂੰ। ਔਰ ਨਸ਼ਿਆਂ ਦੇ ਬਾਰੇ ਚ ਮੇਰੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀਗਾ ਕਿ ਇਹਨੂੰ ਅਸੀਂ ਜੜ੍ਹ ਤੋਂ ਉਖਾੜ ਕੇ ਮਾਰਾਂਗੇ। ਉਹ ਲੱਗੇ ਹੋਏ ਨੇ, 50-50, 60-60, 70-70 ਕਿਲੋ ਚਰਸ ਅਫੀਮ ਪਕੜੀ ਜਾਂਦੀ ਹੈ, ਲੇਕਿਨ ਬਾਰਡਰ ਖੁੱਲ੍ਹੇ ਹੋਣ ਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਕੰਟਰੋਲ ਘੱਟ ਹੋ ਪਾ ਰਿਹਾ, ਬਟ ਕੋਸ਼ਿਸ਼ ਹੋ ਰਹੀ ਹੈ ਕਿ ਇਹਨੂੰ ਪੂਰਾ ਖਤਮ ਕਰੀਏ। ਇਹ ਸਾਰਾ ਕੁਝ ਦੇਖ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ।
ਸਰ, ਪਿਛਲੇ 2 ਸਾਲ ਤੋਂ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਹੈਗੀ ਹੈ, ਟਿਕਟ ਜਿਹੜੀ ਸਵਰਨ ਸਲਾਰੀਆ ਲੈਣਾ ਚਾਹੁੰਦੇ ਸੀਗੇ, ਪਾਰਟੀ ਸਿੰਬਲ ਤੋਂ ਜਿਹੜੀ ਟਿਕਟ ਲੈਣਾ ਚਾਹੁੰਦੇ ਸੀਗੇ, ਨਹੀਂ ਮਿਲੀ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਤੁਸੀਂ ਗਏ ਹੋ ਜਾਂ ਟਿਕਟ ਨਹੀਂ ਮਿਲੀ ਹੈਗੀ ਉਸ ਕਰਕੇ ਗਏ ਹੋ?
ਸਿੰਘ ਸਾਹਿਬ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਟਿਕਟ ਵਾਸਤੇ ਕਿਤੇ ਵੀ ਚੈੱਕ ਕਰ ਲਓ ਤੁਹਾਡੇ ਰਿਕਾਰਡ ਤੇ ਜਾ ਕੇ, ਮੈਂ ਕਿਸੇ ਨੂੰ ਅਪਲਾਈ ਨਹੀਂ ਕੀਤਾ ਟਿਕਟ ਵਾਸਤੇ। ਜਦੋਂ ਮੈਂ ਟਿਕਟ ਵਾਸਤੇ ਅਪਲਾਈ ਨਹੀਂ ਕੀਤਾ ਤੇ ਮੈਂ ਕਿੱਦਾਂ ਕਹਿ ਸਕਦਾ ਕਿ ਨਾਰਾਜ਼ ਆ, ਮੈਨੂੰ ਟਿਕਟ ਨਹੀਂ ਮਿਲੀ? ਹਾਂ, ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਜਨੂਨ ਹੈ ਕਿ ਮੈਂ ਹਰ ਪਰਿਵਾਰ ਦਾ ਕੰਮ ਕਰਾਂ, ਜਿਸ ਸੁਸਾਇਟੀ ਨੇ ਮੈਨੂੰ ਸਭ ਕੁਝ ਦਿੱਤਾ ਹੈ, ਜਿੱਥੇ ਮੈਂ ਪੈਦਾ ਹੋਇਆ। ਕਾਰਨ ਇਹੀ ਸੀਗਾ ਕਿ ਮੈਨੂੰ ਕੰਮ ਕਰਨ ਤੇ ਥੋੜ੍ਹੀ ਘੁਟਨ ਹੋ ਰਹੀ ਸੀ, ਜਿਹੜਾ ਮੈਨੂੰ ਹੁਣ ਮੌਕਾ ਮਿਲਿਆ, ਇਹ ਕਾਰਨ ਸੀਗਾ, ਹੋਰ ਕੋਈ ਕਾਰਨ ਨਹੀਂ, ਕੋਈ ਨਾਰਾਜ਼ਗੀ ਨਹੀਂ ਬੀਜੇਪੀ ਨਾਲ। ਕੀ ਨਾਰਾਜ਼ਗੀ ਹੈ? ਬੀਜੇਪੀ ਨੇ ਸਭ ਕੁਝ ਦਿੱਤਾ ਹੀ ਜਦੋਂ ਬੀਜੇਪੀ ਨਾਲ ਸੀਗੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦ ਮੈਂ ਉਹਨਾਂ ਨੂੰ ਜੁਆਇਨ ਕੀਤਾ ਹੈ, ਮੈਂ ਬੜਾ ਖੁਸ਼ ਹਾਂ ਕਿ ਮੈਂ ਪਿਛਲੇ 10 ਦਿਨ ਤੋਂ ਇੱਦਾਂ ਫਿਰ ਰਿਹਾ ਕਿ ਮਜ਼ਾ ਆ ਗਿਆ ਕੰਮ ਕਰਕੇ, ਹੋਰ ਕੋਈ ਰੀਜ਼ਨ ਨਹੀਂ ਹੈਗਾ।
ਸਰ, ਭਾਜਪਾ ਦਾ ਇੱਕ ਨਾਰਾ ਸੀ 400 ਪਾਰ, ਔਰ ਜਿਹੜਾ ਆਮ ਆਦਮੀ ਪਾਰਟੀ ਦਾ 13-0, 400 ਪਾਰ ਨੂੰ ਤੁਸੀਂ ਛੱਡ ਕੇ 13-0 ਜੁਆਇਨ ਕੀਤਾ ਹੈਗਾ।
ਦੇਖੋ ਜੀ, ਮੈਨੂੰ ਨਹੀਂ ਪਤਾ 400 ਪਾਰ ਹੁੰਦੀਆਂ ਜਾਂ ਨਹੀਂ ਹੁੰਦੀਆਂ ਜਾਂ ਕੀ ਹੋਏਗਾ ਉਹਨਾਂ ਦਾ, ਉਹ ਉਹਨਾਂ ਨੂੰ ਪਤਾ ਹੋਏਗਾ। ਪਰ ਪੰਜਾਬ 'ਚ 13-0 ਦੀ ਲੀਡ ਪੱਕੀ ਹੈ ਇਸ ਵਾਰ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ ਕਿ ਕਾਂਗਰਸ ਨੂੰ ਵੀ ਦੇਖ ਲਿਆ। ਸਪੈਸ਼ਲੀ ਮੈਂ ਮੇਰੇ ਹਲਕੇ ਦੀ ਗੱਲ ਕਰਦਾ, ਪ੍ਰਤਾਪ ਸਿੰਘ ਬਾਜਵਾ ਜਦੋਂ ਆਪਣਾ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ, ਉਹਨਾਂ ਨੇ ਮੇਰਾ ਨਹੀਂ ਖਿਆਲ ਹੈ ਪਠਾਨਕੋਟ ਇੱਕ ਵਾਰੀ ਵੀ ਆਏ ਹੋਣ। ਉਹਦੇ ਬਾਅਦ ਬੀਜੇਪੀ ਦੇ ਆਏ ਨੇ ਸਨੀ ਦਿਓਲ ਜੀ, ਉਹਨਾਂ ਦਾ ਵੀ ਸਾਰਿਆਂ ਤੁਸੀਂ ਦੇਖ ਲਿਆ, ਐਕਟਰਾਂ ਨੂੰ ਵੋਟ ਪਾ ਕੇ ਦੇਖ ਲਏ, ਉਹਨਾਂ ਨੇ ਵੀ ਤੁਹਾਨੂੰ ਕਦੇ ਕੋਈ ਦਿੱਤਾ ਨਹੀਂ। ਹੁਣ ਇੱਕ ਮੌਕਾ ਤੇ ਆਪ ਦਾ ਬਣਦਾ ਹੈ। ਮੈਂ ਤੁਹਾਨੂੰ ਯਕੀਨ ਨਾਲ ਕਹਿਣਾ ਕਿ ਜੇ ਸਟੇਟ 'ਚ ਕੰਮ ਕਰਦੇ ਨੇ ਤੇ ਸੈਂਟਰ ਦੇ 13-0 ਦੀ ਲੀਡ ਹੋਏਗੀ। ਕਿੰਨੇ ਫੰਡ ਆਣਗੇ ਸਟੇਟ 'ਚ ਜਿਹੜੇ ਲੋਕਾਂ ਵਾਸਤੇ ਲਗਾਏ ਜਾਣਗੇ, ਲੋਕਾਂ ਦੀ ਭਲਾਈ ਵਾਸਤੇ, ਸਟੇਟ ਉੱਪਰ ਆਏਗਾ, ਲੋਕਾਂ ਨੂੰ ਖੁਸ਼ਹਾਲੀ ਮਿਲੇਗੀ, ਇੰਡਸਟਰੀ ਲੱਗੇਗੀ, ਸਭ ਕੁਝ ਹੋਏਗਾ। ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਸ਼ੈਰੀ ਕਲਸੀ ਸਾਡੇ ਗੁਰਦਾਸਪੁਰ ਲੋਕ ਸਭਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਔਰ ਪੰਜਾਬ 'ਚ 13-0 ਦੀ ਲੀਡ ਜਦੋਂ ਗੱਲ ਹੋਏਗੀ, ਸਭ ਤੋਂ ਵੱਡੀ ਲੀਡ ਗੁਰਦਾਸਪੁਰ ਦੀ ਹੋਏਗੀ, ਕਿਉਂਕਿ ਗੁਰਦਾਸਪੁਰ ਲੋਕਾਂ ਨੇ ਜਿਹੜੇ ਕਾਂਗਰਸ ਔਰ ਬੀਜੇਪੀ ਦੇ ਐਮਪੀ ਨਾਲ ਸਫਰਿੰਗ ਕੀਤੀ ਹੈ, ਜਿਹੜਾ ਉਹਨਾਂ ਨੂੰ ਦੁੱਖ ਤਕਲੀਫ ਹੋਇਆ ਹੈ, ਉਹ ਸਾਰਾ ਸਮਝਦੇ ਹੋਏ ਉਹ ਸਿਰਫ ਵੋਟ ਪਾਣਗੇ ਆਮ ਆਦਮੀ ਨੂੰ। ਔਰ ਮੈਂ ਆਪਣੇ ਤੌਰ ਤੇ ਵੀ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਸਾਰਿਆਂ ਨੂੰ ਦੇਖ ਲਿਆ, ਜੇ ਸਵਰਨ ਸਲਾਰੀਆ ਨੂੰ ਥੋੜਾ ਵੀ ਤੁਹਾਨੂੰ ਪਿਆਰ ਹੈ, ਔਰ ਜੇ ਕਰਦੇ ਹੋ, ਮੇਰੇ ਚਾਹੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੈਂਬਰ ਹੋਣ, ਸਾਰੇ ਮਿਲ ਕੇ ਵੋਟ ਕਿਹਨੂੰ ਪਾਓ? ਆਮ ਆਦਮੀ ਨੂੰ, ਤਾਂ ਕਿ ਤੁਹਾਨੂੰ ਰਾਈਟ ਬੰਦਾ ਮਿਲੇ ਕੰਮ ਕਰਨ ਵਾਲਾ, ਤੁਹਾਡੀ ਸੇਵਾ ਕਰ ਸਕੇ।
ਸਰ, ਹੁਣ ਵੀ ਕਈ ਮੁੱਦੇ ਹੈਗੇ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਬਣੀ ਹੈ, ਜਿਹੜੇ ਅਸੀਂ ਨਸ਼ੇ ਦੀ ਗੱਲ ਕਰੀਏ, ਮਾਈਨਿੰਗ ਦੀ ਹਜੇ ਤੱਕ ਪਾਲਿਸੀ ਨਹੀਂ ਬਣੀ, ਲੋਕਾਂ ਦੇ ਵਿੱਚ ਤਰਾਹੀ ਤਰਾਹੀ ਵੀ ਹੈਗੀ ਹੈ ਇਸ ਦੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਸ਼ਾ ਵਾਸਤੇ ਤੁਸੀਂ ਬਲੀਵ ਕਰੋ, ਹਰ ਫਰੇਮ ਤੇ ਤੁਸੀਂ ਮੇਰੇ ਚੀਫ ਮਿਨਿਸਟਰ ਸਾਹਿਬ ਇੱਕੋ ਹੀ ਗੱਲ ਕਹਿੰਦੇ ਨੇ ਕਿ ਅਸੀਂ ਨਸ਼ਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕੀਤੇ ਔਰ ਹਜ਼ਾਰਾਂ ਦੇ ਹਿਸਾਬ ਨਾਲ ਲੋਕੀ ਜੇਲ੍ਹ 'ਚ ਬੰਦ ਕੀਤੇ ਨੇ ਜਿਹੜੇ ਨਸ਼ੇ ਨਾਲ ਡੀਲ ਕਰ ਰਹੇ ਸੀਗੇ। ਲੋਕਾਂ ਨੂੰ ਕਾਫੀ ਬੜਾ ਤਗੜਾ ਰਿਲੀਫ ਮਿਲਿਆ, ਬਟ ਬਾਰਡਰ ਖੁੱਲਾ ਹੋਣ ਦੀ ਵਜ੍ਹਾ ਨਾਲ ਪਾਕਿਸਤਾਨ, ਅਫਗਾਨਿਸਤਾਨ ਤੋਂ ਡਰੱਗਸ ਇੰਨੇ ਜ਼ਿਆਦਾ ਆਉਂਦੇ ਨੇ ਜਿਹਦੀ ਕੋਈ ਲਿਮਟ ਨਹੀਂ ਹੈਗੀ। ਉਹਦਾ ਇੱਕ ਕਾਰਨ ਹੈਗਾ, ਉਹ ਸੈਂਟਰ ਦਾ ਮੁੱਦਾ ਹੈ, ਉਹ ਅਸੀਂ ਪਿਕ ਅਪ ਕਰਾਂਗੇ, ਕਰ ਵੀ ਰਹੇ ਹਾਂ। ਮੈਨੂੰ ਲੱਗ ਰਿਹਾ ਉਹ ਸੈਂਟਰ ਅਗਰ ਥੋੜਾ ਜਿਹਾ ਸਟਰੋਂਗ ਹੋ ਜਾਏ ਤੇ ਪੰਜਾਬ 'ਚ ਨਹੀਂ, ਪੂਰੇ ਦੁਨੀਆ 'ਚ, ਪੂਰੇ ਹਿੰਦੁਸਤਾਨ 'ਚ ਨਸ਼ਾ ਖਤਮ ਹੋ ਜਾਏਗਾ। ਲੇਕਿਨ ਅਸੀਂ ਪੰਜਾਬ 'ਚ, ਮੈਂ ਯਕੀਨ ਨਾਲ ਕਹਿ ਸਕਦਾ ਕਿ ਕੋਈ ਕੰਪਰੋਮਾਈਜ਼ ਚੀਫ ਮਿਨਿਸਟਰ ਭਗਵੰਤ ਮਾਨ ਨਹੀਂ ਕਰਨਗੇ। ਉਹਨੂੰ ਪਤਾ ਹੈ ਕਿ ਪਿੰਡਾਂ ਵਿੱਚ ਅਗਰ ਨਸ਼ਾ ਆ ਜਾਂਦਾ ਤੇ ਪਿੰਡ ਬਰਬਾਦ ਹੋ ਜਾਂਦੇ, ਨਸਲ ਬਰਬਾਦ ਹੋ ਜਾਂਦੀ, ਗਰੀਬ ਹੋਏ, ਅਮੀਰ ਹੋਏ, ਸਾਰੇ ਬਰਬਾਦ ਹੋ ਜਾਂਦੇ ਨੇ। ਯਕੀਨ ਕਹਿ ਸਕਦਾ ਇਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਨਸ਼ੇ ਦੇ ਇਲਾਵਾ ਜਿਹੜੀ ਤੁਸੀਂ ਦੂਸਰੀ ਗੱਲ ਕਰ ਰਹੇ ਹੋ, ਮਾਈਨਿੰਗ ਦੀ, ਦੇਖੋ, ਮਾਈਨਿੰਗ ਦੀ ਪਿਛਲੇ 20-25 ਸਾਲ ਤੋਂ ਇਸ ਹਲਕੇ ਦਾ ਮਾਈਨਿੰਗ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਹੈ।
ਮਾਈਨਿੰਗ ਦੀ।
80-80, 90-90 ਫੁੱਟ ਪੁੱਟ ਕੇ ਇਹਨਾਂ ਨੇ ਜ਼ਮੀਨ, ਪਾਣੀ ਵੀ ਉੱਪਰ ਚਲਾ ਗਿਆ, ਸਭ ਕੁਝ ਹੋ ਗਿਆ, ਬੜੀ ਪ੍ਰੋਬਲਮ ਹੋ ਰਹੀ ਹੈ। ਹੁਣ ਮੈਨੂੰ ਇਹ ਹੈ ਕਿ ਅਸੀਂ ਪਾਲਿਸੀ ਜਿਹੜੀ ਬਣਾਈ ਹੈ, ਬਟ ਤੁਸੀਂ ਪਰਸਨਲੀ ਦੇਖੋ, ਰੋਜ਼ ਕਮ ਸੇ ਕਮ 5-5, 10-10 ਹਜ਼ਾਰ ਟਰੱਕ ਨਿਕਲਦੇ ਸੀਗੇ ਮਾਈਨਿੰਗ ਦੇ, ਅੱਜ 5, 10, 20, 50 ਰਹਿ ਗਏ ਨੇ। ਉਹਦਾ ਕਾਰਨ ਇੱਕੋ ਹੀ ਹੈ, ਪਾਲਿਸੀ ਬਣਾਈ ਹੈ, ਖੱਡਾਂ ਅਲਾਟ ਕੀਤੀਆਂ ਨੇ, ਲੋਕ ਅਫੀਸ਼ੀਅਲ ਕੰਮ ਕਰਨ, ਅਨਅਫੀਸ਼ੀਅਲ ਨਹੀਂ। ਹੋਰ ਜਿਹੜਾ ਕੁਝ ਰਹਿ ਗਿਆ, ਮੈਂ ਜਿੰਨੇ ਵੀ ਸਾਡੇ ਐਸੋਸੀਏਸ਼ਨ ਹੈ, ਕ੍ਰੈਸ਼ਰ ਜੇ ਉਹ ਹੈ, ਉਹਨਾਂ ਨਾਲ ਮਿਲ ਕੇ ਜੋ ਵੀ ਇਹਨਾਂ ਵਾਸਤੇ ਬਿਹਤਰੀਨ ਵਾਸਤੇ ਕੀਤਾ ਜਾਏਗਾ, ਲੋਕਾਂ ਦੀ ਭਲਾਈ ਵਾਸਤੇ ਕੀਤਾ ਜਾਏਗਾ, ਉਹ ਕੰਮ 100% ਅਸੀਂ ਕਰਕੇ ਦਿਆਂਗੇ।
ਸਰ, ਤੁਸੀਂ ਜੁਆਇਨ ਕੀਤਾ ਹੈਗਾ, ਉਸ ਤੋਂ ਬਾਅਦ ਕਿੰਨਾ ਕੁ ਫਰਕ ਪਿਆ ਪਾਰਟੀ ਨੂੰ ਤੁਹਾਡੇ ਆਉਣ ਨਾਲ?
ਦੇਖੋ ਜੀ, ਮੈਨੂੰ ਪਾਰਟੀ ਦਾ ਤੇ ਪਤਾ ਨਹੀਂ, ਪਰ ਇੰਨਾ ਮੈਂ ਤੁਹਾਨੂੰ ਯਕੀਨ ਦਿਲਾਣਾ, ਮੇਰੇ ਲੋਕਾਂ ਨੂੰ ਇਹ ਜ਼ਰੂਰ ਫਰਕ ਪਿਆ ਕਿ ਸਵਰਨ ਸਲਾਰੀਆ ਨੂੰ ਮੌਕਾ ਮਿਲਿਆ ਕੰਮ ਕਰਨ ਦਾ। ਅਸੀਂ ਸਵਰਨ ਸਲਾਰੀਆ ਦੇ ਨਾਲ ਆ। ਪਠਾਨਕੋਟ ਤੋਂ ਦੇਖੋ, ਅੱਜ ਸਭ ਤੋਂ ਵੱਡੇ ਸਾਡੇ ਜੋਤੀ ਪਾਲ ਭੀਮ, ਕਮਲ ਭੈਣ ਜੀ, ਉਹਦੇ ਨਾਲ ਸ਼ਿਵ ਮੁੰਡਾ, ਸਾਰੇ ਲੋਕੀ ਜਿੰਨੇ small, like schedule caste, schedule tribe, Bhim, ਜੇ ਕਾਸਟ ਵਾਲੇ, ਅੰਬੇਡਕਰ ਕਾਸਟ ਵਾਲੇ ਜਿਹੜੇ ਸਾਡੇ ਮੇਰੇ ਭੈਣ ਭਰਾ ਹਨ, ਸਾਰੇ ਕਿਉਂ ਜੁਆਇਨ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਸਵਰਨ ਸਲਾਰੀਆ ਛਾਤੀ ਠੋਕ ਕੇ ਗਾਰੰਟੀ ਲੈ ਰਿਹਾ, ਤੁਹਾਡਾ ਕੰਮ ਕਰਾਂਗਾ। ਜਿਹੜਾ ਵੀ ਅਫਸਰ ਤੁਹਾਡਾ ਕਰਪਸ਼ਨ ਦੇ ਮਾਮਲੇ 'ਚ ਕੰਮ ਰੋਕਦਾ, ਪੈਸੇ ਲੈਂਦਾ ਹੈ, ਮੰਗਦਾ ਹੈ ਔਰ ਤੁਹਾਡਾ ਕੰਮ ਨਹੀਂ ਕਰਦਾ, ਮੈਨੂੰ ਦੱਸਿਓ, ਉਸ ਅਫਸਰ ਨੂੰ ਚੱਕ ਕੇ ਉਹਦੀ ਜਗ੍ਹਾ ਜੇਲ੍ਹ 'ਚ ਹੋਏਗੀ, ਦੂਸਰੀ ਕੋਈ ਜਗ੍ਹਾ ਨਹੀਂ ਹੋਏਗੀ। ਮੇਰੀ ਪਾਰਟੀ ਦਾ ਆਦਮੀ, ਆਮ ਆਦਮੀ ਪਾਰਟੀ ਦਾ ਵੀ ਕੋਈ ਆਦਮੀ ਅਗਰ ਤੁਹਾਡਾ ਕੰਮ ਨਹੀਂ ਕਰਦਾ, ਪੈਸੇ ਮੰਗਦਾ, ਉਹਦਾ ਉਹ ਹਾਲ ਹੋਏਗਾ। ਕਿਉਂਕਿ ਅਸੀਂ ਇੱਥੇ ਬੈਠੇ ਹਾਂ, ਸਾਡੇ ਸਿਧਾਂਤ ਸੁਪਰੀਮੋ ਮਾਨਨੀਯ ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਹੀ ਗੱਲ ਕਹੀ ਸੀ, ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ, ਉਹ ਅਸੀਂ ਦਿਆਂਗੇ। ਉਹ ਲੋਕਾਂ ਨੂੰ ਪੂਰਾ ਯਕੀਨ ਹੈ ਕਿ ਸਵਰਨ ਸਲਾਰੀਆ ਨੇ ਨਾ ਕਦੇ ਪੈਸਾ ਲਿਆ, ਨਾ ਕਦੇ ਲੇਗਾ ਔਰ 100% ਸਾਡਾ ਕੰਮ ਕਰਕੇ ਦੇਗਾ।
ਤੁਹਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਆ, ਉਹ ਕਰਪਸ਼ਨ ਹੀ ਅਸੀਂ ਕਹਿ ਸਕਦੇ ਆ, ਜਿਸ ਕਰਕੇ ਜੇਲ੍ਹ 'ਚ ਗਏ ਹੈਗੇ ਸੀਗੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਤੱਕ ਕੋਈ ਚੀਜ਼ ਪ੍ਰੂਵ ਨਹੀਂ ਹੁੰਦੀ, ਇਹਦੇ ਬਾਰੇ 'ਚ ਕੋਈ ਕਮੈਂਟ ਕਰਨਾ ਜ਼ਰੂਰੀ ਨਹੀਂ ਹੈ। ਇਹ ਤੇ ਬੜੀ ਇਨੀਸ਼ੀਅਲ ਸਟੇਜ ਹੈ, ਇਹਦਾ ਸੱਚ ਝੂਠ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਜਿਸ ਦਿਨ ਕੋਰਟ ਦੀ ਵਰਡਿਕਟ ਆਏਗੀ। ਧੰਨਵਾਦ।
ਭਗਵੰਤ ਮਾਨ ਸਾਹਿਬ ਕਹਿ ਰਹੇ ਕਿ 13-0 ਪੰਜਾਬ ਦੇ ਵਿੱਚ, ਤੁਸੀਂ ਕਿੰਨੀਆਂ ਸੀਟਾਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਹੋਣਗੀਆਂ?
ਇਹ ਜੀ, ਇਸ ਕੋਈ ਸ਼ੱਕ ਨਹੀਂ ਹੈਗਾ, ਜਿਸ ਤਰ੍ਹਾਂ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਕੰਮ ਕਰ ਰਹੇ ਨੇ, ਦੋ ਰਾਏ ਨਹੀਂ ਹੈ ਕਿ ਕੋਈ ਬੰਦਾ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਪਹਿਲੇ ਇੱਕ ਵਾਰੀ ਵੀ ਸੋਚੇਗਾ। ਉਹਨਾਂ ਨੂੰ ਪਤਾ ਹੈ ਕਿ ਇੱਕੋ ਹੀ ਪਾਰਟੀ ਹੈ ਜੋ ਕਹਿੰਦੀ ਉਹ ਕਰਦੀ ਹੈ। ਔਰ ਮੈਂ ਯਕੀਨ ਨਾਲ ਕਹਿ ਸਕਣਾ, 13-0 ਜਿਹੜਾ ਉਹਨਾਂ ਨੇ ਬੋਲਿਆ ਹੈ, ਇੱਕੋ ਹੀ ਸਮਝ ਕੇ ਬੋਲਿਆ ਹੈ ਕਿ ਲੋਕਾਂ ਨੇ ਪਿਛਲੇ 75 ਸਾਲ 'ਚ ਪੰਜਾਬ 'ਚ ਕਾਫੀ ਸਫਰ ਕਰ ਲਿਆ ਔਰ ਸਪੈਸ਼ਲੀ ਬੀਜੇਪੀ ਨੂੰ ਵੀ ਦੇਖ ਲਿਆ, ਆਮ ਆਦਮੀ ਨੂੰ ਦੇਖ ਲਿਆ, ਆਪਣੇ ਕਾਂਗਰਸ ਨੂੰ ਵੀ ਦੇਖ ਲਿਆ। ਹੁਣ ਇੱਕ ਮੌਕਾ 13-0 ਦੀ ਲੀਡ ਪੰਜਾਬ ਚੋਂ ਆਮ ਆਦਮੀ ਪਾਰਟੀ ਨੂੰ ਮਿਲੇਗੀ, because ਇਹਨਾਂ ਦੇ ਕੰਮਾਂ ਨੂੰ ਦੇਖ ਕੇ, ਇਹਨਾਂ ਦੀ ਇਮਾਨਦਾਰੀ ਨੂੰ ਦੇਖ ਕੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਸੂਬੇ ਦੇ ਆਯੁਸ਼ਮਾਨ ਤੱਕ ਮੇਰੇ ਚੀਫ ਮਿਨਿਸਟਰ ਸਾਹਿਬ ਕੰਮ ਕਰਦੇ ਨੇ, ਬਾਕੀ ਮੰਤਰੀ ਕੰਮ ਕਰਦੇ ਨੇ। ਇਹ ਹੋਏਗਾ 13-0, ਇਹ ਤੁਹਾਡੇ ਕੈਮਰੇ ਤੇ ਮੈਂ ਅੱਜ ਕਹਿ ਰਿਹਾ। 4 ਤਰੀਕ ਨੂੰ ਜਦੋਂ ਰਿਜ਼ਲਟ ਆਏਗਾ, ਇਹ ਤੁਹਾਨੂੰ ਸਾਰਾ ਸਾਹਮਣੇ ਮਿਲ ਜਾਏਗਾ।
ਸਰ, ਪੰਜਾਬ ਦੇ ਵਿੱਚ ਤੁਸੀਂ ਦੱਸ ਦਿੱਤਾ ਕਿ 13-0 ਹੀ ਹੈਗੀ ਹੈ। ਅਸੀਂ ਥਰੂ ਆਫ ਇੰਡੀਆ ਦੀ ਗੱਲ ਕਰੀਏ, ਜਿਹਦਾ ਭਾਜਪਾ ਕਹਿ ਰਹੀ ਹੈ 400 ਤੋਂ ਪਾਰ, ਕੀ ਲੱਗਦਾ ਕਿ ਤੁਹਾਡੀ ਮਿਲੀ ਜੁਲੀ ਸਰਕਾਰ ਬਣੇਗੀ ਜਾਂ ਭਾਜਪਾ ਹੀ ਫਿਰ ਦੁਬਾਰਾ ਰਿਪੀਟ ਕਰੇਗੀ?
ਦੇਖੋ ਜੀ, 400 ਪਾਰ ਹੁੰਦੀਆਂ ਨਹੀਂ ਹੁੰਦੀਆਂ, ਉਹਦਾ ਮੈਨੂੰ ਪਤਾ ਨਹੀਂ, ਪਰ ਮੈਨੂੰ ਇਹ ਪਤਾ ਕਿ ਪੰਜਾਬ 'ਚ ਅਸੀਂ 13-0 ਦੀ ਲੀਡ ਕਰ ਰਹੇ ਹਾਂ। ਇਹ ਮੈਂ ਤੁਹਾਨੂੰ ਸ਼ੋਰਲੀ ਦੱਸ ਰਿਹਾ।
ਬਿਲਕੁਲ, ਦੇਖਿਆ ਤੁਸੀਂ, ਸਵਰਨ ਸਲਾਰੀਆ ਸੀਗੇ, ਬੜੇ ਹੀ ਤੀਵਰ ਤੀਵਰ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਹੈਗੇ ਨੇ। ਇਹਨਾਂ ਵੱਲੋਂ ਇਹੀ ਕਿਹਾ ਗਿਆ ਵੀ ਜਿਸ ਤਰ੍ਹਾਂ ਤੁਸੀਂ ਹਰ ਵਾਰ ਕਾਂਗਰਸ ਨੂੰ ਵੀ ਦੇਖਿਆ, ਭਾਜਪਾ ਨੂੰ ਵੀ ਦੇਖਿਆ, ਅਕਾਲੀ ਦਲ ਨੂੰ ਵੀ ਦੇਖਿਆ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ 2 ਸਾਲ ਦਾ ਅਰਸਾ ਜਿਹੜਾ ਕਿ ਇਹਨਾਂ ਦੀ ਪਾਰਟੀ ਵੱਲੋਂ, ਜਿਹਦੇ ਵਿੱਚ ਕਿ ਇਹ ਜੁਆਇਨ ਹੋਏ ਨੇ ਆਮ ਆਦਮੀ ਪਾਰਟੀ ਵੱਲੋਂ, ਕਾਫੀ ਕੰਮ ਕਰਵਾਏ ਨੇ, ਜਿਸ ਤਰ੍ਹਾਂ ਕਿ ਮੈਡੀਕਲ ਦੀ ਸਹੂਲਤ ਹੋਣੀ ਚਾਹੀਦੀ ਆ, ਐਜੂਕੇਸ਼ਨ ਦੀ ਜਿਹੜੀ ਸਹੂਲਤ ਹੈ ਫ੍ਰੀ ਜਿਹੜੀ ਦਿੱਤੀ ਜਾਂਦੀ ਹੈਗੀ ਆ, ਹੋਰ ਵੀ ਕਈ ਸਹੂਲਤਾਂ ਹੈਗੀਆਂ। ਔਰ 1000 ਰੁਪਏ ਜਿਹੜਾ ਲੇਡੀਜ਼ ਨੂੰ ਜਿਹੜਾ ਦੇਣਾ, ਉਹ ਵੀ ਕਹਿ ਰਹੇ ਕਿ ਜਲਦ ਜਿਹੜਾ ਉਹਨਾਂ ਨੂੰ ਉਹ ਵੀ ਮਿਲਣ ਜਾ ਰਿਹਾ ਹੈਗਾ। ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇੱਕ ਵਾਰ ਆਮ ਆਦਮੀ ਪਾਰਟੀ, ਉਹਨਾਂ ਨੂੰ ਜਿਤਾਓ ਪੰਜਾਬ ਦੇ ਵਿੱਚ, ਤਾਂ ਕਿ ਇਸ ਕੇਂਦਰ ਦੇ ਵਿੱਚ ਵੀ ਉਹ ਆਪਣਾ ਪੱਖ ਰੱਖ ਸਕਣ। ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।